ਸੋ ਅੱਜ ਤੁਹਾਨੂੰ ਬਹੁਤ ਹੀ ਖਾਸ ਸੜਕ ਦਿਖਾਉਣ ਵਾਲੇ ਹਾਂ। ਇਹ ਸੜਕ ਦੀ ਖਾਸੀਅਤ ਇਹ ਆ ਕਿ ਜੇ ਤੁਹਾਡੇ ਪਥਰੀ ਪੁਥਰੀ ਹੈ ਤਾਂ ਉਹ ਇਹ ਸੜਕ ਤੇ ਆਰਾਮ ਨਾਲ ਨਿਕਲ ਜਾਂਦੀ ਹੈ, ਬਸ ਤੁਸੀਂ ਦੋ ਤਿੰਨ ਗੇੜੇ ਲਾਉਣੇ ਨੇ। ਸੋ ਮਜ਼ਾਕ ਦੀ ਗੱਲ ਇੱਕ ਪਾਸੇ ਆ, ਪਰ ਬੇਨਤੀ ਆ ਕਿ ਅਸੀਂ ਪਿਛਲੇ 5 ਸਾਲ ਤੋਂ ਇਹ ਸੜਕ ਤੇ ਗੱਡੀ ਦਾ ਦੂਜਾ ਗੇਅਰ ਪਾ ਕੇ ਨਹੀਂ ਵੇਖਿਆ। ਸੋ ਕਿਰਪਾ ਕਰਕੇ ਦੂਜਾ ਗੇਅਰ ਪਵਾਇਆ ਜਾਵੇ। ਸੋ ਇਹ ਤੁਹਾਡੇ ਹਲਕੇ ਦੀ ਸੜਕ ਹੈ ਪਿੰਡ। ਸੋ ਕਿਤੇ ਕਿਤੇ ਤਾਂ ਇਹ ਪਹੀ ਬਣ ਕੇ ਹੀ ਰਹਿ ਗਈ ਹੈ। ਸੋ ਕਹਿੰਦੇ ਬਦਲਾਅ ਦੀ ਸਰਕਾਰ ਹੈ, ਸਭ ਦੀ ਸੁਣਦੀ ਹੈ। ਸੋ ਇਸ ਕਰਕੇ ਅਸੀਂ ਵੀ ਸੋਚਿਆ ਚਲੋ ਕਹਿ ਦਿੰਨੇ ਆ, ਕੀ ਪਤਾ ਗੱਲ ਬਣ ਜੇ। ਸੋ ਅੱਜ ਤੁਹਾਨੂੰ ਬਹੁਤ ਹੀ ਖਾਸ ਸੜਕ ਦਿਖਾਉਣ ਵਾਲੇ ਆ। ਇਹ ਸੜਕ ਦੀ ਖਾਸੀਅਤ ਇਹ ਆ ਕਿ ਜੇ ਤੁਹਾਡੇ ਪਥਰੀ ਪੁਥਰੀ ਹੈ ਤਾਂ ਉਹ ਇਹ ਸੜਕ ਤੇ ਆਰਾਮ ਨਾਲ ਨਿਕਲ ਜਾਂਦੀ ਹੈ, ਬਸ ਤੁਸੀਂ ਦੋ ਤਿੰਨ ਗੇੜੇ ਲਾਉਣੇ ਨੇ। ਸੋ ਮਜ਼ਾਕ ਦੀ ਗੱਲ ਇੱਕ ਪਾਸੇ ਆ, ਪਰ ਬੇਨਤੀ ਆ ਕਿ ਅਸੀਂ ਪਿਛਲੇ 5 ਸਾਲ ਤੋਂ ਇਹ ਸੜਕ ਤੇ ਗੱਡੀ ਦਾ ਦੂਜਾ ਗੇਅਰ ਪਾ ਕੇ ਨਹੀਂ ਵੇਖਿਆ। ਸੋ ਕਿਰਪਾ ਕਰਕੇ ਦੂਜਾ ਗੇਅਰ ਪਵਾਇਆ ਜਾਵੇ। ਸੋ ਇਹ ਤੁਹਾਡੇ ਹਲਕੇ ਦੀ ਸੜਕ ਹੈ ਪਿੰਡ। ਸੋ ਕਿਤੇ ਕਿਤੇ ਤਾਂ ਇਹ ਪਹੀ ਬਣ ਕੇ ਹੀ ਰਹਿ ਗਈ ਹੈ। ਸੋ ਕਹਿੰਦੇ ਬਦਲਾਅ ਦੀ ਸਰਕਾਰ ਹੈ, ਸਭ ਦੀ ਸੁਣਦੀ ਹੈ। ਸੋ ਇਸ ਕਰਕੇ ਅਸੀਂ ਵੀ ਸੋਚਿਆ ਚਲੋ ਕਹਿ ਦਿੰਨੇ ਆ, ਕੀ